ਵੀ UK ਸਰਕਾਰ ਨੇ ਦੋਸ਼ ਲਾਇਆ ਵੀ ਭਾਰਤ ਵੀ ਉਹਨਾਂ ਮੁਲਕਾਂ ਵਿੱਚ ਸ਼ਾਮਲ ਹੈ ਜੋ ਇੰਗਲੈਂਡ ਵਿੱਚ ਵਸਣ ਵਾਲੇ ਆਪਣੇ ਸ਼ਹਿਰੀਆਂ ਦੇ ਖਿਲਾਫ ਜਿਹੜੀ ਹਿੰਸਾ ਕਰ ਰਿਹਾ ਤਾਂ ਕਿ ਉਹ ਆਪਣੇ ਵਿਚਾਰਾਂ ਦੇ ਪ੍ਰਗਟਾਅ ਨੂੰ ਰੋਕ ਸਕਣ, ਵੀ ਉਹ ਵਿਚਾਰਾਂ ਦੀ ਆਜ਼ਾਦੀ ਤੇ ਰੋਕ ਲਾਉਣ ਲਈ ਜਿਹੜਾ ਹੈਗਾ ਭਾਰਤ ਸਰਕਾਰ ਹੈ ਜਿਹੜੀ ਉਹ ਰਿਪਰੈਸ਼ਨ ਕਰ ਰਹੀ ਹੈ। ਭਾਰਤ ਵੀ ਵਿਸ਼ੇਸ਼ ਤੌਰ ਤੇ ਸਰਗਰਮੀਆਂ ਕਰ ਰਿਹਾ ਹੈ ਵੀ ਉਹਦੀਆਂ ਸਰਕਾਰੀ ਨੀਤੀਆਂ ਦੇ ਖਿਲਾਫ ਬੋਲਣ ਵਾਲੇ ਜਿਹੜੇ ਐਕਟਿਵਿਸਟ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜਾ ਰਿਪਰੈਸ਼ਨ ਆ, ਉਹਨਾਂ ਦੀ ਜਾਂ ਕਤਲੋਗਾਰਤ ਜਾਂ ਥ੍ਰੈਟ ਟੂ ਲਾਈਫ ਜਾਂ ਉਹਨਾਂ ਦੇ ਖਿਲਾਫ ਜਿਸ ਕਿਸਮ ਦਾ ਵੀ ਜਾਂ ਪ੍ਰੋਪੇਗੈਂਡਾ ਵਗੈਰਾ ਹੈਗਾ, ਉਹ ਕਰਨ ਦਾ ਯਤਨ ਕਰ ਰਿਹਾ ਹੈਗਾ। ਔਰ ਕਿਹਾ ਗਿਆ ਵੀ ਇੰਟਰਪੋਲ ਦੇ ਜਿਹੜੇ ਜਿਹੜੇ ਆਦੇਸ਼ ਆ, ਉਹਨਾਂ ਦੀ ਵੀ ਉਲੰਘਣਾ ਕੀਤੀ ਜਾਂਦੀ ਹੈ। ਇਹ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਲਿਖਿਆ ਗਿਆ।
UK ਦੀ ਸਰਕਾਰ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਜਿੱਥੇ ਬਾਕੀ ਦੇ ਦੇਸ਼ ਨੇ, ਉੱਥੇ ਭਾਰਤ ਨੂੰ ਵੀ ਦੋਸ਼ੀ ਜਿਹੜਾ ਹੈ ਠਹਿਰਾਇਆ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਇਸ ਰਿਪੋਰਟ ਨੂੰ ਉਦੋਂ ਲੈਣਾ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਹੈਗੇ ਸਨ? ਕੀ ਆਪਾਂ ਕਹਿ ਸਕਦੇ ਹਾਂ ਕਿ ਪੋਲੀਟੀਕਲ ਤੌਰ ਤੇ ਕੋਈ ਇਸ ਤਰ੍ਹਾਂ ਦਾ ਪ੍ਰੈਸ਼ਰ ਵਗੈਰਾ ਨਹੀਂ ਪਿਆ, ਜਾਂ ਜੇ UK ਨੇ ਦੋਸ਼ੀ ਠਹਿਰਾਇਆ ਹੈ, ਕੀ ਇਹਦੇ ਮਾਇਨੇ ਕੀ ਹੈਗੇ ਨੇ?
ਹਾਂਜੀ, ਸੋ ਇਹ ਪਿਛਲੇ ਮੇਰੇ ਖਿਆਲ 2 ਦਿਨ ਪਹਿਲਾਂ ਹੀ ਜਿਹੜਾ ਰਿਪੋਰਟ ਜਾਰੀ ਹੋਈ ਹੈਗੀ ਆ ਔਰ ਟਾਈਮਸ ਆਫ ਇੰਡੀਆ, ਜਿਹੜਾ ਇੰਡੀਆ ਦਾ ਨਿਊਜ਼ਪੇਪਰ ਹੈਗਾ, ਉਹਨੇ ਇਹ ਸਟੋਰੀ ਪਬਲਿਸ਼ ਕਰੀ ਆ। ਸੋ ਉਹਦੇ ਵਿੱਚ ਦੱਸਿਆ ਗਿਆ ਵੀ UK ਸਰਕਾਰ ਨੇ ਦੋਸ਼ ਲਾਇਆ ਵੀ ਭਾਰਤ ਵੀ ਉਹਨਾਂ ਮੁਲਕਾਂ ਵਿੱਚ ਸ਼ਾਮਲ ਹੈ ਜੋ ਇੰਗਲੈਂਡ ਵਿੱਚ ਵਸਣ ਵਾਲੇ ਆਪਣੇ ਸ਼ਹਿਰੀਆਂ ਦੇ ਖਿਲਾਫ ਜਿਹੜੀ ਹਿੰਸਾ ਕਰ ਰਿਹਾ ਤਾਂ ਕਿ ਉਹ ਆਪਣੇ ਵਿਚਾਰਾਂ ਦੇ ਪ੍ਰਗਟਾਅ ਨੂੰ ਰੋਕ ਸਕਣ, ਵੀ ਉਹ ਵਿਚਾਰਾਂ ਦੀ ਆਜ਼ਾਦੀ ਤੇ ਰੋਕ ਲਾਉਣ ਲਈ ਜਿਹੜਾ ਹੈਗਾ ਭਾਰਤ ਸਰਕਾਰ ਆ ਜਿਹੜੀ ਉਹ ਰਿਪਰੈਸ਼ਨ ਕਰ ਰਹੀ ਹੈ। ਉਹਦੇ ਵਿੱਚ ਚਾਈਨਾ ਦਾ ਨਾਂ ਹੈ, ਰਸ਼ੀਆ ਦਾ ਨਾਂ ਹੈ, ਈਰਾਨ ਦਾ, ਤੁਰਕੀ ਦਾ, ਕੁਝ ਮਿਡਲ ਈਸਟ ਦੀਆਂ ਕੰਟਰੀਜ਼ ਨੇ, ਇਸ ਤਰ੍ਹਾਂ 12-15 ਕੰਟਰੀਆਂ ਦੇ ਨੇ। ਉਹਦੇ ਵਿੱਚ ਭਾਰਤ ਦਾ ਨਾਮ ਵੀ ਹੈਗਾ ਵੀ ਉਹਨਾਂ ਨੇ ਕਿਹਾ ਵੀ ਭਾਰਤ ਵੀ ਵਿਸ਼ੇਸ਼ ਤੌਰ ਤੇ ਸਰਗਰਮੀਆਂ ਕਰ ਰਿਹਾ ਹੈ ਵੀ ਉਹਦੀਆਂ ਸਰਕਾਰੀ ਨੀਤੀਆਂ ਦੇ ਖਿਲਾਫ ਬੋਲਣ ਵਾਲੇ ਜਿਹੜੇ ਐਕਟਿਵਿਸਟ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜਾ ਰਿਪਰੈਸ਼ਨ ਆ, ਉਹਨਾਂ ਦੀ ਜਾਂ ਕਤਲੋਗਾਰਤ ਜਾਂ ਥ੍ਰੈਟ ਟੂ ਲਾਈਫ ਜਾਂ ਉਹਨਾਂ ਦੇ ਖਿਲਾਫ ਜਿਸ ਕਿਸਮ ਦਾ ਵੀ ਜਾਂ ਪ੍ਰੋਪੇਗੈਂਡਾ ਵਗੈਰਾ ਹੈਗਾ, ਉਹ ਕਰਨ ਦਾ ਯਤਨ ਕਰ ਰਿਹਾ ਹੈਗਾ। ਸੋ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਆਏ ਆ, ਉਹਨਾਂ ਦਿਨਾਂ ਵਿੱਚ ਹੀ ਇਹ ਰਿਪੋਰਟ ਸਬਮਿਟ ਹੁੰਦੀ ਆ ਤੇ ਹੁਣ ਜਿਹੜੀ ਹੈਗੀ ਆ ਬਾਹਰ ਹੋਈ ਆ। ਸੋ ਇਹਦੇ ਸਿਆਸੀ ਅਰਥ ਤਾਂ ਨਿਕਲਦੇ ਆ, ਉਹ ਸਿਆਸੀ ਅਰਥ ਮਟੀਰੀਅਲਾਈਜ਼ ਕਿਸ ਤਰ੍ਹਾਂ ਹੁੰਦੇ ਆ, ਇਹ ਅਗਲੇ ਦਿਨਾਂ ਦੌਰਾਨ ਦੇਖਣਾ ਹੋਵੇਗਾ। ਆਇਆ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਸਰਕਾਰੀ ਤੌਰ ਤੇ ਇੱਕ ਦੂਜੇ ਨਾਲ ਲੈ ਦੇ ਆ ਜਿਹੜਾ ਉਹ ਹੁੰਦਾ ਜਾਂ ਨਹੀਂ ਹੁੰਦਾ। ਸੋ ਉਹਦੇ ਵਿੱਚੋਂ ਆਪਾਂ ਦੇਖਿਆ ਜੱਗੀ ਜੌਹਲ ਦਾ ਮਾਮਲਾ ਵੀ ਹਲੇ ਲਟਕਦਾ ਹੈਗਾ, ਉਹ ਵੀ ਲਗਾਤਾਰ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਹੋਇਆ। ਸੋ ਕੇਸ ਬਹੁਤੇ ਸੰਜੀਦਾ ਨਹੀਂ ਨੇ ਹਾਲ ਦੀ ਘੜੀ। ਸੋ ਬਹੁਤੇ ਲੋਕ ਕਹਿ ਰਹੇ ਆ ਵੀ ਮੈਨੀਪੂਲੇਟਡ ਕੇਸ ਆ, ਉਹਦੀਆਂ ਜਿਹੜਾ ਪੋਲੀਟੀਕਲ ਐਕਟਿਵਿਸਟ ਸੀਗਾ ਉਹਨੂੰ ਰੋਕਣ ਲਈ ਜਿਹੜੇ ਹੈਗੇ ਆ ਉਹ ਕੇਸ ਪਾਏ ਗਏ ਆ ਤਾਂ ਕਿ ਹੋਰ ਸਿੱਖ ਨੌਜਵਾਨ ਜਿਹੜੇ ਇੱਥੋਂ ਦੇ ਜੰਮੇ ਪਲੇ ਆ, ਉਹ ਉਸ ਤਰ੍ਹਾਂ ਦੇ ਐਕਟਿਵਿਜ਼ਮ ਵਿੱਚ ਨਾ ਜਾਣ। ਸੋ ਇਹ UK ਬਾਰੇ ਜਿਹੜੀ ਰਿਪੋਰਟ ਹੈਗੀ ਆ, UK ਦੀ ਸਰਕਾਰ ਵੱਲੋਂ ਇੱਥੋਂ ਦੀਆਂ MI5 ਦੀ ਕੋਲੈਬੋਰੇਸ਼ਨ ਨਾਲ ਜਿਹੜੀ ਆਈ ਆ, ਉਹਦੇ ਵਿੱਚ ਬਾਕੀ ਮੁਲਕਾਂ ਦੇ ਨਾਲ ਨਾਲ ਜਿਹੜੀ ਹੈਗੀ ਆ ਔਰ ਕਿਹਾ ਗਿਆ ਵੀ ਇੰਟਰਪੋਲ ਦੇ ਜਿਹੜੇ ਜਿਹੜੇ ਆਦੇਸ਼ ਆ, ਉਹਨਾਂ ਦੀ ਵੀ ਉਲੰਘਣਾ ਕੀਤੀ ਜਾਂਦੀ ਹੈ।
ਇਹ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਲਿਖਿਆ ਗਿਆ ਵੀ ਉਹਨਾਂ ਦੀ ਮਿਸਯੂਜ਼ ਆ ਜਿਹੜਾ ਕੀਤਾ ਜਾਂਦਾ। ਉਹ ਕਿਸ ਤਰ੍ਹਾਂ ਮਿਸਯੂਜ਼ ਕੀਤਾ ਜਾਂਦਾ, ਹਾਲੇ ਸਾਨੂੰ ਉਹਦੇ ਬਾਰੇ ਜਾਣਕਾਰੀ ਨਹੀਂ, ਪਰ ਰਿਪੋਰਟ ਵਿੱਚ ਜਿਹੜਾ ਭਾਰਤ ਦਾ ਨਾਂ ਹੈ ਉਹ ਆਇਆ ਹੈ।
ਜੀ ਬਿਲਕੁਲ ਜੀ। ਦੁਬਾਰਾ ਇੱਕ ਵਾਰੀ ਗੱਲ ਪੰਜਾਬ ਦੀ ਕਰ ਲੈਂਦੇ ਹਾਂ। ਸ਼ਹੀਦ ਊਧਮ ਸਿੰਘ ਦਾ ਜਿਹੜਾ ਸ਼ਹੀਦੀ ਸਮਾਗਮ ਹੈ ਉਹ ਜਦੋਂ ਮਨਾਇਆ ਜਾ ਰਿਹਾ ਸੀ ਤੇ ਅਰਵਿੰਦ ਕੇਜਰੀਵਾਲ ਹੋਣੀ ਸਟੇਜ ਤੇ ਸਨ ਤੇ ਉਹਨਾਂ ਦਾ ਇੱਕ ਸਿੱਖ ਨੌਜਵਾਨ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਜਿਸ ਨੂੰ ਬਾਅਦ ਦੇ ਵਿੱਚ ਪੁਲਿਸ ਚੱਕ ਲੈਂਦੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਸ ਚੀਜ਼ ਨੂੰ ਲੈ ਕੇ ਜਿਹੜਾ ਹੈ ਨੌਜਵਾਨ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤੇ ਜਿਸ ਤਰੀਕੇ ਦੇ ਨਾਲ ਉਹਨੂੰ ਉੱਥੋਂ ਚੱਕ ਕੇ ਪਾਸੇ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਹੁਣ ਤਾਂ ਇਹ ਤੁਸੀਂ ਦੇਖੋ ਵੀ ਇਹ ਤਾਂ ਸ਼ਹੀਦ ਊਧਮ ਸਿੰਘ ਦੀ ਵਿਚਾਰਧਾਰਾ ਨਾਲ ਹੀ ਧਰੋਹ ਹੈਗਾ ਨਾ। ਸ਼ਹੀਦ ਊਧਮ ਸਿੰਘ ਨੇ ਤਾਂ ਜਿਨ੍ਹਾਂ ਨੂੰ ਉਹ ਲਾਇਕ ਨਹੀਂ ਸੀ ਕਰਦਾ, ਜਿਹਨਾਂ ਨੂੰ ਇਹ ਸਮਝਦਾ ਸੀਗਾ ਵੀ ਉਹਨਾਂ ਸਾਡੇ ਨਾਲ ਧਰੋਹ ਕਰਿਆ ਹਨਾ, ਵੀ ਉਹਨੂੰ ਇੱਥੇ ਲੰਡਨ ਤੱਕ ਆ ਕੇ ਜਿਹੜਾ ਕਤਲ ਕਰਿਆ। ਜੇ ਤੁਸੀਂ ਉਹਦੀ ਸ਼ਹਾਦਤ ਦੀ ਬਰਸੀ ਮਨਾ ਰਹੇ ਹੈਗੇ ਹੋ, ਸੋ ਉਹਦੇ ਵਿੱਚ ਵਿਰੋਧ ਪ੍ਰਗਟ ਕਰਨ ਦਾ ਉਹ ਨੌਜਵਾਨ ਕੋਈ ਨਾਅਰਾ ਨਹੀਂ ਲਾ ਰਿਹਾ, ਉਹਨੇ ਹੱਥ ਵਿੱਚ ਇੱਕ ਬੈਨਰ ਚੁੱਕਿਆ ਹੋਇਆ, ਇਸ ਤਰ੍ਹਾਂ ਕੇਸਾ ਧਾਰੀ ਆ, ਦਾੜ੍ਹੀ ਉਹਦੀ ਪ੍ਰਕਾਸ਼ ਹੈਗੀ ਆ। ਸੋ ਸਿਰਫ ਉਹ ਕੁਛ ਨਹੀਂ ਬੋਲਿਆ, ਸਿਰਫ ਇੱਕ ਪੇਪਰ ਫੜ ਕੇ ਉਹ ਖੜਾ ਹੈਗਾ ਤੇ ਉਹਨੂੰ ਜਿਹੜੀ ਹੈਗੀ ਪੁਲਿਸ ਆ ਰਾਉਂਡ ਅਪ ਕਰਕੇ ਲੈ ਜਾਂਦੀ ਹੈਗੀ। ਸੋ ਅਰਵਿੰਦ ਕੇਜਰੀਵਾਲ ਉਦੋਂ ਜਿਹੜੇ ਹੈਗੇ ਆ ਭਾਸ਼ਣ ਕਰ ਰਹੇ ਹੈਗੇ ਆ। ਸੋ ਇਹ ਊਧਮ ਸਿੰਘ ਦੇ ਸੁਪਨਿਆਂ ਦਾ ਸੰਸਾਰ ਨਹੀਂ ਹੈ ਜਿਹਦੇ ਵਿੱਚ ਬੋਲਣ ਦੀ ਆਜ਼ਾਦੀ ਤੇ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਤੇ ਵੀ ਜਿਹੜਾ ਹੈਗਾ ਕਹਿਰ ਢਾਇਆ ਜਾ ਰਿਹਾ ਹੈਗਾ। ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਆ ਜਿਹੜੀ ਹੋ ਰਹੀ ਹੈ। ਹੁਣ ਆਪਾਂ ਇਸ ਮਾਮਲੇ ਵਿੱਚ ਇਹ ਸਮਝ ਸਕਦੇ ਹੈਗੇ ਆ ਵੀ ਕਿਸ ਤਰ੍ਹਾਂ ਦੀਆਂ ਜਿਹੜੀਆਂ ਨੀਤੀਆਂ ਔਰ ਕਿਸ ਤਰ੍ਹਾਂ ਦੀ ਸੋਚ ਆ ਜਿਹੜੀ ਉਹ ਆਪਾਂ ਪਹਿਲਾਂ ਵੀ ਦੇਖਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨਾਲ ਕਿਸ ਤਰ੍ਹਾਂ ਦਾ ਬੇਹੂਦਾ ਵਿਹਾਰ ਆ ਪੁਲਿਸ ਅਫਸਰ ਕਰ ਰਹੇ ਹੈਗੇ ਆ। ਹੁਣ ਇੱਕ ਸ਼ਾਂਤਮਈ ਢੰਗ ਨਾਲ, ਔਰ ਉਹ ਵੀ ਇੱਕ ਉਸ ਮਹਾਨ ਸ਼ਹੀਦ ਦੀ ਬਰਸੀ ਦੇ ਮੌਕੇ ਤੇ ਜਿਹਨੇ ਆਪਣੇ ਵਿਚਾਰਾਂ ਦੇ ਪ੍ਰਗਟਾਵੇ, ਆਪਣੀ ਕੌਮ ਦੇ ਵਿਚਾਰਾਂ ਦੇ ਪ੍ਰਗਟਾਵੇ ਲਈ ਆਪਣੀ ਜਾਨ ਦੀ ਬਾਜੀ ਲਾ ਕੇ ਜਿਹੜਾ ਹੈਗਾ ਵੀ ਉਹ ਆਪਣੇ ਜਿੰਮੇ ਜਿਹੜੀ ਉਹਦੇ ਪੁਰਖਿਆਂ ਵੱਲੋਂ ਜ਼ਿੰਮੇਵਾਰੀ ਲਾਈ ਗਈ ਸੀ ਉਹਨੂੰ ਨਿਭਾਇਆ ਤੇ ਹੱਸ ਹੱਸ ਕੇ ਸ਼ਹਾਦਤ ਪ੍ਰਾਪਤ ਕਰੀ। ਸੋ ਉੱਥੇ ਇਹ ਬੰਦਿਆਂ ਦਾ ਇਸ ਤਰ੍ਹਾਂ ਅਗਵਾ ਹੋਣਾ ਬੜਾ ਦਰਦਨਾਕ ਹੈ।
ਜੀ ਬਿਲਕੁਲ ਜੀ। ਮਾਲੇਗਾਂਵ ਬੰਬ ਧਮਾਕਾ ਜੋ ਕਿ 2008 ਦੇ ਵਿੱਚ ਹੋਇਆ ਸੀ, ਉਸ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਜਿਹੜਾ ਹੈ ਬਰੀ ਕਰ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਥੋੜ੍ਹਾ ਜਿਹਾ ਬੈਕਗ੍ਰਾਉਂਡ ਦੇ ਵਿੱਚ ਦੱਸਿਓ ਕਿ ਕੀ ਇਹ ਧਮਾਕਾ ਹੋਇਆ ਸੀ, ਕਿਸ ਜਗ੍ਹਾ ਤੇ ਹੋਇਆ ਸੀ, ਕੀ ਕੁਝ ਇੱਥੇ ਵਾਪਰਿਆ ਸੀ ਤੇ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਦੋਸ਼ੀ ਨੇ ਉਹ ਬਰੀ ਕੀਤੇ ਗਏ ਨੇ।
ਹਾਂਜੀ, ਸੀ ਮਾਲੇਗਾਂਵ ਵਿੱਚ ਮੁਸਲਿਮ ਬਹੁ ਗਿਣਤੀ ਵਾਲੇ ਇਲਾਕਿਆਂ 'ਚ ਜਿਹੜਾ ਬੰਬ ਧਮਾਕਾ ਹੋਇਆ ਸੀ ਔਰ ਉਦੋਂ ਜਿਹੜੀ ਸਾਜ਼ਿਸ਼ ਇਹ ਸਾਹਮਣੇ ਆਈ ਸੀ ਵੀ ਜਿਹੜੀ ਪ੍ਰਗਿਆ ਠਾਕੁਰ ਸਿੰਘ ਹੈਗੀ ਆ, ਜਿਹੜੀ ਬਾਅਦ ਚੋਂ ਨਰਿੰਦਰ ਮੋਦੀ ਉਹਨਾਂ ਨੇ ਮੈਂਬਰ ਆਫ ਪਾਰਲੀਮੈਂਟ ਬਣਾਈ ਹੈਗੀ, ਵੀ ਉਹਨੇ ਕਰਨਲ ਪੁਰੋਹਿਤ ਨੇ ਤੇ ਹੋਰ ਬਹੁਤ ਸਾਰੇ ਲੋਕਾਂ ਨੇ ਮਿਲ ਕੇ ਉਹਨਾਂ ਦੇ ਮਨ ਵਿੱਚ ਇਹ ਆਈ ਸੀ ਵੀ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਆ ਉਹ ਭਾਰਤ ਵਿੱਚ ਕਿਤੇ ਵੀ ਬੰਬ ਧਮਾਕੇ ਕਰ ਦਿੰਦੇ ਆ, ਵੀ ਅਸੀਂ ਜਿਹੜਾ ਹੈਗਾ ਵੀ ਇਹਨਾਂ ਦਾ ਬਦਲਾ ਬੰਬ ਧਮਾਕਿਆਂ ਨਾਲ ਹੀ ਲਈਏ। ਸੋ ਉਹ ਕਾਫੀ ਕੁਛ ਆ ਜਿਹੜਾ ਕਾਫੀ ਕੁਛ ਡਾਕੂਮੈਂਟਡ ਪ੍ਰੂਫ ਇਹਨਾਂ ਦੇ ਖਿਲਾਫ ਆਏ ਸੀ ਕਰਨਲ ਪੁਰੋਹਿਤ ਦੇ ਜਾਂ ਪ੍ਰਗਿਆ ਸਿੰਘ ਦੇ ਖਿਲਾਫ। ਪਰ ਹੁਣ ਉਹ ਜਿਹੜਾ ਕੇਸ ਹੈਗਾ ਬਰੀ ਹੋਇਆ, ਪਰ ਉਹਦੇ ਵਿੱਚੋਂ ਜਿਹੜੀ ਇੱਕ ਬਹੁਤ ਹੀ ਇੱਕ ਬੀਬੀ ਜੀ ਆ, ਉਹਨਾਂ ਨੇ ਉਦੋਂ ਵੀ ਆਵਾਜ਼ ਉਠਾਈ ਸੀ। ਉਹਨਾਂ ਨੂੰ ਉਹ ਸਰਕਾਰੀ ਵਕੀਲ ਸੀਗੇ ਮਹਾਰਾਸ਼ਟਰ ਦੇ ਔਰ ਸਪੈਸ਼ਲ ਪ੍ਰੋਸੀਕਿਊਟਰ ਸੀ। ਈਵਨ ਤੁਸੀਂ ਦੇਖੋ ਵੀ ਹੇਮੰਤ ਕਰਕਰੇ ਦਾ ਕਤਲ ਵੀ ਹੋਇਆ ਇਸ ਮਾਮਲੇ ਵਿੱਚ, ਹਨਾ, ਵੀ ਉਹ ਇਨਵੈਸਟੀਗੇਟਿਵ ਆਫੀਸਰ ਸੀਗੇ ਜਿਹੜੇ ਸੀਗੇ।
ਸੋ ਬੀਬੀ ਜੀ ਨੇ ਉਦੋਂ ਵੀ ਕਿਹਾ ਸੀ, ਅੱਜ ਫੇਰ ਜਦੋਂ ਬੰਬ ਧਮਾਕਿਆਂ ਦਾ ਫੈਸਲਾ ਆ ਗਿਆ, ਕਹਿੰਦੀ ਮੈਨੂੰ ਇਹੋ ਹੀ ਉਮੀਦ ਸੀ ਵੀ ਇਸ ਕੇਸ ਦਾ ਇਸ ਤਰ੍ਹਾਂ ਦਾ ਹੀ ਫੈਸਲਾ ਆਉਣਾ ਸੀ। ਸਾਡੇ ਤੇ ਕਹਿੰਦੀ ਲਗਾਤਾਰ ਦਬਾਅ ਪਾਇਆ ਗਿਆ ਸੀ NIA ਵੱਲੋਂ ਤੇ ਹੋਰ ਏਜੰਸੀਆਂ ਵੱਲੋਂ। ਇਹ ਦਾ ਵਾਇਰ ਨੇ ਉਹਦਾ ਬਿਆਨ ਆ ਜਿਹੜਾ ਜਾਰੀ ਕਰਿਆ ਹੈਗਾ, ਸੋ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ। ਉਹ ਕਹਿੰਦੇ ਵੀ ਸਾਡੇ ਤੇ ਦਬਾਅ ਸੀ ਵੀ ਇਸ ਕੇਸ ਵਿੱਚ ਬਹੁਤੀ ਇਨਵੈਸਟੀਗੇਸ਼ਨ ਕਰਨ ਦੀ ਲੋੜ ਨਹੀਂ ਹੈਗੀ, ਇਹਨੂੰ ਢਿੱਲਾ ਕੇਸ ਰੱਖੋ। It means ਕਹਿੰਦੀ ਉਹ ਲੋਕਾਂ ਨੂੰ ਬਰੀ ਕਰਾਉਣ ਦੀ ਮਨਸ਼ਾ ਨਾਲ ਸਰਗਰਮੀਆਂ ਕਰ ਰਹੇ ਸੀਗੇ। ਉਹ ਬੀਬੀ ਜੀ ਨੇ ਜਿਹੜਾ ਹੈਗਾ ਇਹ ਗੱਲ ਕਹੀ ਹੈਗੀ ਆ। ਉਹ ਕਹਿੰਦੀ ਮੈਨੂੰ ਕੋਈ ਵੀ ਹੈਰਾਨੀ ਨਹੀਂ ਹੋਈ ਵੀ ਇਸ ਤਰ੍ਹਾਂ ਹੀ ਹੋਣਾ ਸੀ, ਕਿਉਂਕਿ ਜਿਹੜੀ ਸਰਕਾਰੀ ਧਿਰ ਹੈ, ਜਿਹਨੇ ਕੇਸ ਚਲਾਉਣਾ ਸੀ, ਜਿਹਨੇ ਅਦਾਲਤਾਂ ਵਿੱਚ ਸਬੂਤ ਪੇਸ਼ ਕਰਨੇ ਸੀ, ਉਹਨੇ ਸਹੀ ਸਬੂਤ ਪੇਸ਼ ਨਹੀਂ ਕਰੇ, ਬਕਾਇਦਾ ਉਹਨਾਂ ਨੂੰ ਬਚ ਜਾਣ ਲਈ ਜਿਹੜਾ ਰਾਹ ਦਿੱਤਾ ਗਿਆ। ਇਹ ਉਸ ਰੋਹਿਣੀ ਸਾਲਿਨੀ, ਜੇ ਮੈਂ ਗਲਤ ਨਾ ਹੋਵਾਂ, ਉਹ ਬੀਬੀ ਜੀ ਦਾ ਬਿਆਨ ਸਾਹਮਣੇ ਆਇਆ ਹੈ।
ਜੀ ਬਿਲਕੁਲ ਜੀ, ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।